Nawanshahar Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂਸ਼ਹਿਰ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਤੁਸੀਂ ਦੇਖਿਆ ਕਿ ਜਿਹੜੀ ਬਾਰਿਸ਼ ਹੋ ਰਹੀ ਹੈ, ਉਹਦੇ ਕਾਰਨ ਅੱਜ ਅਸੀਂ ਤੁਹਾਨੂੰ ਦੀ ਨਵਾਂਸ਼ਹਿਰ ਸਹਿਕਾਰੀ ਖੰਡ ਮਿਲ ਲਿਮਟਿਡ ਨਵਾਂਸ਼ਹਿਰ ਦਾ ਦਿਖਾ ਰਹੇ ਹਾਂ ਦ੍ਰਿਸ਼। ਇਹਦੇ ਗੇਟ ਦੇ ਅੱਗੇ ਦੇਖੋ ਤੁਸੀਂ ਕਿੰਨਾ ਪਾਣੀ ਖੜਾ ਆ। ਇਸ ਦੇ ਨਾਲ ਹੀ ਤੁਹਾਨੂੰ ਅੰਦਰ ਵੀ ਦਿਖਾ ਦਈਏ, ਮਿਲ ਦੇ ਅੰਦਰ ਵੀ ਪਾਣੀ। ਤੁਸੀਂ ਦੇਖ ਰਹੇ ਹੋ Nawanshahar Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਦੂਰ ਦੂਰ ਤੱਕ ਤੇ ਜਿਹੜਾ ਪਾਣੀ ਦਿਖ ਰਿਹਾ ਆ ਮਿਲ ਦੇ ਅੰਦਰ ਵੀ। ਇਹ ਮਿਲ ਦਾ ਬਾਹਰਲਾ ਪਾਸਾ ਹੈ ਜੀ, ਖੰਡ ਮਿਲ ਜਿਹੜੀ ਨਵਾਂਸ਼ਹਿਰ।
ਇਹ ਮਿਊਨਿਸਪਲ ਕਮੇਟੀਆਂ ਦੀ ਗੱਡੀ, ਇਹ ਆਪ ਖੁਦ ਪਾਣੀ ਚੋਂ ਲੰਘਦੀ ਹੋਈ। ਮਿਊਨਿਸਪਲ ਕਮੇਟੀ ਵਾਲੀ ਗੱਡੀ ਲੈ ਕੇ ਜਾ ਰਹੇ।
ਆਨਲਾਈਨ ਗੇਟ ਦੇ ਵਿੱਚ ਹੀ ਆਉਣਾ।
ਹਾਂਜੀ, ਆਨਲਾਈਨ ਹੀ ਆਣਾ ਜੀ।
ਗੇਟ ਵੀ ਆਨਲਾਈਨ ਹੀ ਆਉਣਾ।
ਸਕੂਲ ਦੇ ਬੱਚੇ ਜਿਹੜੇ ਬਸਤਾ ਚੱਕ ਕੇ ਆ ਰਹੇ, ਉਹਨਾਂ ਦੇ ਪੇਰੈਂਟਸ ਉਹਨਾਂ ਦੇ ਮੋਢਿਆਂ 'ਤੇ ਬੱਚਿਆਂ ਨੂੰ ਲੈ ਕੇ ਆ ਰਹੇ ਆ ਸਕੂਲ ਤੋਂ। ਇਹ 10-12 ਸਾਲਾਂ ਤੋਂ ਇਦਾਂ ਹੀ ਸਮੱਸਿਆ ਆ ਰਹੀ।
ਇਹ ਸ੍ਰੀ ਵਿਸ਼ਵਕਰਮਾ ਮੰਦਿਰ ਦੇ ਨੇੜੇ। ਕੁੱਤੇ ਵੀ ਪਾਣੀ ਦਾ ਆਨੰਦ ਲੈਂਦੇ ਹੋਏ। 2-2 ਫੁੱਟ ਦਾ। ਹਾਂ।
ਆਪਣਾ ਨਾਮ ਲੈ ਕੇ ਜੀ, ਵੀ ਕਿੰਨੇ ਸਾਲਾਂ ਤੋਂ ਇਹ?
ਮੈਂ ਇਹੋ ਜਿਹੀ ਕਦੀ ਕੀਤੀ ਨਹੀਂ ਗੀ ਜੀ।
ਹਾਂਜੀ, ਨਹੀਂ, ਕਿੰਨੇ ਸਾਲਾਂ ਤੋਂ ਪਾਣੀ ਜਿਹੜਾ ਇਦਾਂ ਖੜਦਾ ਜੀ?
ਹੋ ਗਏ 10-12 ਸਾਲ ਤੋਂ।
10-12 ਸਾਲ।
ਦੇਖ ਰਹੇ ਹਾਂ ਜੀ।
ਹਾਂਜੀ।
ਇਹ ਪਾਣੀ ਜਿਹੜਾ ਇੱਥੇ ਸੜਕ ਦੇ ਜਦੋਂ ਵੀ ਮੀਂਹ ਪੈਂਦਾ ਹੈ, ਇਹ ਇਸੇ ਤਰ੍ਹਾਂ ਹੀ ਪਾਣੀ 2-2, 3-3 ਘੰਟੇ ਤੱਕ ਖੜਾ ਰਹਿੰਦਾ ਹੈ ਇੱਥੇ।
ਹਾਂਜੀ, ਠੀਕ ਹੈ।
ਤੇ ਇਸ ਦਾ ਜਿਹੜਾ ਆ, ਹੱਲ ਕਮੇਟੀ ਨੂੰ ਚਾਹੀਦਾ ਹੈ ਕਰਨਾ।
ਹਾਂਜੀ।
ਕਿ ਕੁਛ ਨਾ ਕੁਛ ਸੋਲੂਸ਼ਨ ਕੱਢਣੇ ਚਾਹੀਦੇ ਆ।
ਆਹ ਵੱਖ ਵੱਖ ਥਾਵਾਂ ਤੇ। ਹਾਂਜੀ।
ਪਬਲਿਕ ਜਿਹੜੀ ਇਹਦੇ ਨਾਲ ਬਹੁਤ ਜ਼ਿਆਦਾ ਹਰਾਸਮੈਂਟ ਹੁੰਦੀ ਹੈਗੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆਵਾਜਾਈ ਨੂੰ ਵੀ ਕਾਫੀ ਪ੍ਰਭਾਵਿਤ ਹੋਣਾ ਪੈਂਦਾ ਹੈ।
ਆ ਬੱਚਿਆਂ ਨੂੰ ਸਕੂਲ ਜਾਣ ਵੇਲੇ ਪ੍ਰੋਬਲਮ ਸਮੱਸਿਆ ਦੀ।
ਬੱਚਿਆਂ ਦਾ ਵੀ ਆਣਾ ਜਾਣਾ ਔਖਾ ਹੈ ਜੀ।
ਸ਼ੁਕਰੀਆ।
Nawanshahar Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਗੜ੍ਹਸ਼ੰਕਰ ਰੋਡ ਤੇ ਗੁਰਦੁਆਰਾ ਟਾਹਲੀ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਅਤੇ ਰਿੱਧੀਆਂ ਸਿੱਧੀਆਂ ਦੇ ਦਾਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਦਾਸੀਨ ਜੀ ਦਾ 531ਵਾਂ ਪ੍ਰਕਾਸ਼ ਉਤਸਵ, ਜਿਹੜਾ ਮਿਤੀ 1 ਸਤੰਬਰ ਦਿਨ ਸੋਮਵਾਰ ਨੂੰ ਤਪ ਸਥਾਨ ਮੰਦਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਗੁਰਦੁਆਰਾ ਟਾਹਲੀ ਸਾਹਿਬ ਗੜ੍ਹਸ਼ੰਕਰ ਰੋਡ ਨਵਾਂਸ਼ਹਿਰ ਵਿਖੇ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸੋ ਇਸ ਮੌਕੇ 1 ਸਤੰਬਰ ਨੂੰ ਭਾਈ ਸੁਖਦੇਵ ਸਿੰਘ ਜੀ, ਭਾਈ ਸਤਨਾਮ ਸਿੰਘ ਜੀ, ਭਾਈ ਪਰਵਿੰਦਰ ਸਿੰਘ ਜੀ, ਭਾਈ ਸਰਬਜੀਤ ਸਿੰਘ ਜੀ ਅਤੇ ਭਾਈ ਗੁਰਦੇਵ ਸਿੰਘ ਜੀ ਕੋਹਾੜਕਾ ਵਾਲੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕਰਨਗੇ। 26/8/25 ਦਿਨ ਮੰਗਲਵਾਰ ਨੂੰ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੀ ਲੜੀ ਸਵੇਰੇ 11 ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਮਿਤੀ 28/8/25 ਨੂੰ ਸਵੇਰੇ 8 ਵਜੇ ਪੈਣਗੇ। ਸੋ ਇਸੇ ਤਰ੍ਹਾਂ ਦੂਸਰੀ ਲੜੀ ਸਵੇਰੇ 11 ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਮਿਤੀ 30/8/25 ਨੂੰ ਪੈਣਗੇ ਅਤੇ ਤੀਸਰੀ ਲੜੀ ਮਿਤੀ 30/8/2025 ਨੂੰ ਸਵੇਰੇ 11 ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ 1 ਸਤੰਬਰ ਨੂੰ ਸਵੇਰੇ 9 ਵਜੇ ਪੈਣਗੇ। ਇਸ ਦੇ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ। ਸੋ ਇਸ ਸੰਬੰਧ ਵਿੱਚ 23 ਅਗਸਤ ਤੋਂ 29 ਅਗਸਤ ਤੱਕ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾ ਰਹੀਆਂ ਨੇ। ਸੋ ਇਸ ਸੰਬੰਧ ਦੇ ਵਿੱਚ ਨਗਰ ਕੀਰਤਨ ਜਿਹੜਾ 30 ਅਗਸਤ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਟਾਹਲੀ ਸਾਹਿਬ ਤੋਂ ਆਰੰਭ ਹੋਵੇਗਾ ਅਤੇ 1 ਸਤੰਬਰ ਨੂੰ ਜੋ ਕਿ 531ਵਾਂ ਪ੍ਰਕਾਸ਼ ਉਤਸਵ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਹੈ। ਇਸ ਮੌਕੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਜਾਵੇਗਾ ਅਤੇ 4 ਸਤੰਬਰ ਨੂੰ ਸਾਧੂ ਭੰਡਾਰਾ 4 ਸਤੰਬਰ ਦਿਨ ਵੀਰਵਾਰ ਨੂੰ ਹੋਵੇਗਾ। ਤੁਸੀਂ ਦੇਖ ਰਹੇ ਹੋ Nawanshahar Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।